ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਦੀ ਟਾਈਮਿੰਗ ਹੈਗੀ ਹੈ ਜੀ ਸਵੇਰੇ ਗਿਆਰਾਂ ਵਜੇ। ਲਓ ਜੀ, ਅੱਜ ਆਪਾਂ ਤੁਹਾਨੂੰ ਮਿਕਸ ਵੈਰਾਈਟੀ ਸੂਟ ਦਿਖਾਵਾਂਗੇ। ਜ਼ਿਆਦਾਤਰ ਇਹਦੇ ਵਿੱਚ ਰਾਮਟੈਕਸ ਦੇ ਸੂਟ ਰਹਿਣਗੇ ਤੇ ਕੁਝ ਕੁ ਸੂਟ ਹੈਗੇ ਲਾਸਟ ਤੇ ਆਪਾਂ ਤੁਹਾਨੂੰ ਡਿਸਕਾਊਂਟ ਦੇ ਵੀ ਦਿਖਾਵਾਂਗੇ। ਲਓ ਜੀ, ਪਹਿਲਾ ਸੂਟ ਦੇਖੋ, ਰਾਮਟੈਕਸ ਦਾ ਸੂਟ ਹੈ ਜੀ। ਸਮਰ ਫੈਬਰਿਕ ਹੈਗਾ, ਗਰਮੀਆਂ ਦੇ ਵਿੱਚ ਪਾਉਣ ਵਾਲਾ ਫੈਬਰਿਕ ਹੈਗਾ ਤੇ ਵਰਕ ਵਾਲੇ ਸੂਟ ਨੇ ਜੀ। ਆਹ ਲਓ, ਇਹ ਹੈਗਾ ਜੀ ਗ੍ਰੀਨ ਕਲਰ ਔਰ ਕਲਰ ਤੁਸੀਂ ਲਗਭਗ ਸਹੀ ਦੇਖਦੇ ਹੁੰਦੇ ਹੋ। ਬੜਾ ਹੀ ਸੋਹਣਾ ਜਿਹਾ ਫੈਬਰਿਕ ਹੈਗਾ, ਵਿਦਆਊਟ ਲਾਈਨਿੰਗ ਬਣਾ ਕੇ ਪਾਇਓ ਤੁਸੀਂ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਵੈਸੇ ਅਦਰਵਾਈਜ਼ ਤੁਹਾਡੀ ਮਰਜ਼ੀ ਹੁੰਦੀ ਹੈ, ਗ੍ਰੇਸਫੁਲ ਜ਼ਿਆਦਾ ਹੋ ਜਾਂਦਾ ਲਾਈਨਿੰਗ ਲੱਗ ਕੇ ਸੂਟ। ਔਰ ਨੈਕ ਦੇ ਉੱਪਰ ਇਹ ਵਾਲਾ ਤੁਹਾਨੂੰ ਭਰਮਾ ਵਰਕ ਮਿਲੂਗਾ ਕ੍ਰੋਸ ਸਟਿਚ ਦਾ, ਜਿਹਨੂੰ ਮੱਖੀ ਤੋਪਾ ਵੀ ਕਹਿ ਦਿੰਦੀਆਂ ਸੀ ਭੈਣਾਂ, ਉਹ ਵਾਲਾ ਵਰਕ ਮਿਲੂਗਾ, ਠੀਕ ਹੈ ਜੀ। ਔਰ ਸਾਰੇ ਦੇ ਵਿੱਚ ਤੁਹਾਨੂੰ ਬੂਟੀ ਮਿਲੂਗੀ, ਸੀ ਗ੍ਰੀਨ ਜਿਹਾ ਕਲਰ ਹੈ, ਪ੍ਰੋਪਰ ਗ੍ਰੀਨ ਵੀ ਨਹੀਂ ਹੈਗਾ। ਤੇ ਇਹ ਮਿਲੂਗੀ ਜੀ ਤੁਹਾਨੂੰ ਘੇਰੇ ਤੇ ਐਂਕਰਿੰਗ ਕੀਤੀ ਹੋਈ, ਠੀਕ ਹੈ ਜੀ। ਲਓ ਜੀ, ਆਲ ਓਵਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਪੰਜ ਮੀਟਰ ਸੂਟ ਮਿਲੂਗਾ। ਬਿਲਕੁਲ ਪਲੇਨ ਨਹੀਂ ਹੈਗਾ, ਇਹਦੇ ਵਿੱਚ ਹਲਕਾ ਹਲਕਾ ਜਿਹਾ ਤੁਹਾਨੂੰ ਆ ਦੇਖੋ ਟੂ ਟੋਨ ਜਿਹਾ ਹੁੰਦਾ ਨਾ, ਜਿਵੇਂ ਕਾਟਨ, ਉਹ ਜਿਵੇਂ ਪਸ਼ਮੀਨਾ ਦੇਖਦੇ ਸੀ ਟੂ ਟੋਨ ਦਾ, ਉਸ ਤਰ੍ਹਾਂ ਜੇ ਟੂ ਟੋਨ ਫੈਬਰਿਕ ਹੈਗਾ ਜੀ ਇਹ। ਤੇ ਰਾਮਟੈਕਸ ਦੀ ਬਕਾਇਦਾ ਤੁਹਾਨੂੰ ਇਹ ਸਟਿੱਕਰ ਵੀ ਮਿਲੂਗਾ, ਨਾਲ ਮਿਲੂਗਾ ਬਹੁਤ ਸੋਹਣਾ ਪਿਓਰ ਮਸਲੀਨ ਦਾ ਦੁਪੱਟਾ। ਆ ਲਓ ਜੀ, ਲੰਬਾ ਚੌੜਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਇਹ ਲਓ ਜੀ, ਬਹੁਤ ਖੂਬਸੂਰਤ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੇ ਲੇਸ ਲੱਗੀ ਹੋਈ ਫੋਰ ਸਾਈਡ ਤੇ ਪ੍ਰਾਈਸ ਹੈਗੀ ਤੇਈ ਸੌ ਪੰਤਾਲੀ ਤੇ ਸ਼ਿਪਿੰਗ ਫ੍ਰੀ। ਨੈਕਸਟ ਦੇਖੋ, ਇਹ ਵਾਲਾ ਕਲਰ ਹੈਗਾ। ਇਹ ਮੈਨੂੰ ਥੋੜਾ ਰਸਟ ਜੀ ਟੋਨ ਨੂੰ ਲੱਗ ਰਿਹਾ। ਹਾਂ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਲਓ, ਜੋ ਵੀ ਦਿਖ ਰਿਹਾ ਤੁਹਾਨੂੰ ਕੈਮਰੇ 'ਚ ਕਲੀਅਰ ਦਿਖ ਰਿਹਾ। ਇੱਕ ਅੱਧੇ ਨੰਬਰ ਦਾ ਫਰਕ ਹੋ ਸਕਦਾ ਜੀ, ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ, ਠੀਕ ਹੈ। ਆ ਲਓ, ਨੈਕ ਦੇਖ ਲਓ ਇਹਦਾ, ਨੈਕ ਦੇ ਉੱਪਰ ਬਹੁਤ ਖੂਬਸੂਰਤ ਵਰਕ, ਘੇਰੇ ਤੇ ਤੁਹਾਨੂੰ ਐਂਕਰਿੰਗ ਮਿਲੂਗੀ, ਪੰਜ ਮੀਟਰ ਦਾ ਸਟੱਫ ਮਿਲੂਗਾ। ਤੇ ਇਹ ਹੈਗਾ ਜੀ ਦੁਪੱਟਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਆਊਗਾ। ਸਿਰ ਤੇ ਟਿਕਣ ਵਾਲੇ ਦੁਪੱਟੇ ਸਭ ਤੋਂ ਵੱਡੀ ਗੱਲ, ਤੇ ਖੁੱਲੇ ਡੁੱਲੇ ਦੁਪੱਟੇ, ਠੀਕ ਹੈ ਜੀ। ਜ਼ਿਆਦਾਤਰ ਗਰਮੀਆਂ ਦੇ ਵਿੱਚ ਹੁਣ ਜਿਹੜੇ ਸੂਟਾਂ ਨਾਲ ਆ ਰਹੇ ਨੇ, ਉਹ ਮਸਲੀਨ ਦੇ ਹੀ ਆ ਰਹੇ ਨੇ ਦੁਪੱਟੇ, ਕਿਉਂਕਿ ਮਸਲੀਨ ਦੇ ਦੁਪੱਟੇ ਨੂੰ ਚਾਹੇ ਤੁਸੀਂ ਗਲ 'ਚ ਪਾਓ, ਚਾਹੇ ਤੁਸੀਂ ਸਿਰ ਤੇ ਲਓ, ਬੜੇ ਈਜ਼ੀਲੀ ਵੀਅਰ ਕਰ ਸਕਦੇ ਹੋ ਇਹਨਾਂ ਨੂੰ। ਲਓ ਜੀ, ਨੈਕਸਟ ਕਲਰ ਦੇਖੋ, ਯੈਲੋ ਮਸਟਰਡ। ਆ ਲਓ, ਇਹ ਹੈਗਾ ਯੈਲੋ ਮਸਟਰਡ ਕਲਰ, ਠੀਕ ਹੈ। ਇਹ ਵੀ ਟੂ ਟੋਨ ਦੇ ਵਿੱਚ ਹੀ ਹੈਗਾ। ਇਹਦੇ ਵਿੱਚ ਨਾ ਸਾਈਡ ਤੋਂ ਪਤਾ ਲੱਗ ਜਾਂਦਾ ਵੀ ਇਹ ਟੂ ਟੋਨ ਹੈ, ਕਿਉਂਕਿ ਇਹਦੀ ਬੈਕ ਸਾਈਡ ਹੈ ਜਿਹੜੀ ਅਲੱਗ ਹੈ, ਠੀਕ ਹੈ, ਤੇ ਫਰੰਟ ਸਾਈਡ ਅਲੱਗ ਹੈ। ਇਹਦੇ ਵਿੱਚ ਹਲਕਾ ਹਲਕਾ ਜਿਹਾ ਤੁਹਾਨੂੰ ਕਲਰ ਦਿਖ ਰਿਹਾ ਹੈ, ਸੋ ਇਹਨੂੰ ਕਹਿੰਦੇ ਨੇ ਟੂ ਟੋਨ ਸਟੱਫ। ਆ ਲਓ, ਇਹ ਹੈਗਾ ਦੁਪੱਟਾ, ਸਾਰਾ ਨਾ ਖੋਲੀਏ, ਇਹ ਵਾਲਾ ਇਹਦਾ ਬਾਰਡਰ ਰਹੂਗਾ। ਬਹੁਤ ਖੂਬਸੂਰਤ ਸੂਟ ਨੇ ਜੀ, ਤੇਈ ਸੌ ਪੰਤਾਲੀ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਹੁਣ ਆਪਾਂ ਚੇਂਜ ਕਰਾਂਗੇ ਥੋੜੀ ਜਿਹੀ ਡਿਜ਼ਾਈਨਿੰਗ, ਔਰ ਸਟੱਫ ਹੈ ਤਾਂ ਕਾਟਨ ਹੀ ਆ, ਪਰ ਇਹ ਟੂ ਟੋਨ ਕਾਟਨ ਨਹੀਂ ਹੈਗੀ। ਠੀਕ ਹੈ ਜੀ, ਆ ਲਓ, ਇਹ ਵੀ ਤੁਸੀਂ ਵਿਦਆਊਟ ਲਾਈਨਿੰਗ ਸੂਟ ਬਣਾ ਸਕਦੇ ਹੋ। ਆ ਲਓ ਜੀ, ਬਹੁਤ ਪਿਆਰੇ ਸੂਟ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਸਟੱਫ ਹੈ ਜਿਹੜਾ ਉਹ ਨੇੜੇ ਕਰਕੇ ਫੀਲ ਕਰਾ ਦਾਂ, ਲੈ ਨੇੜੇ ਕਰਕੇ ਦਿਖਾ ਦੇ। ਇਹਦੇ ਵਿੱਚ ਤੁਹਾਨੂੰ ਲਾਈਨਾਂ ਲਾਈਨਾਂ ਦਿਖ ਰਹੀਆਂ ਨੇ ਔਰ ਸੀ ਥਰੂ ਬਿਲਕੁਲ ਵੀ ਨਹੀਂ ਹੈਗਾ। ਦੋਨੋਂ ਜਿਹੜੇ ਪਹਿਲਾਂ ਵਾਲਾ ਸਟੱਫ ਦਿਖਾਤਾ ਉਹ ਵੀ ਸੀ ਥਰੂ ਨਹੀਂ ਹੈਗਾ, ਇਹ ਵੀ ਬਿਲਕੁਲ ਨਹੀਂ ਹੈਗਾ। ਬਿਨਾਂ ਲਾਈਨਿੰਗ ਤੋਂ ਤੁਸੀਂ ਵੀਅਰ ਕਰ ਸਕਦੇ ਹੋ ਇਹ ਸੂਟ। ਹੁਣ ਤੁਸੀਂ ਦੇਖੋ ਇਹਦਾ ਨੈਕ, ਨੈਕ ਦੇ ਉੱਪਰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ ਹੈ, ਸਾਰੀ ਐਂਕਰਿੰਗ ਕੀਤੀ ਹੋਈ ਹੈ, ਪਲੱਸ ਬਟਨ ਦਿੱਤੇ ਹੋਏ ਨੇ, ਸਾਰੀ ਡਿਜ਼ਾਈਨਿੰਗ ਆਲਰੇਡੀ ਕੀਤੀ ਹੋਈ ਹੈ। ਤੁਹਾਨੂੰ ਕੁਝ ਵੀ ਇਹਦੇ 'ਚ ਨੈਕ ਦੇ ਉੱਪਰ ਕਰਨ ਦੀ ਜ਼ਰੂਰਤ ਨਹੀਂ ਹੈ, ਨੈਕ ਤੁਹਾਡਾ ਉੱਪਰੋਂ ਨਿਕਲ ਜੂਗਾ। ਠੀਕ ਹੈ ਜੀ, ਤੇ ਬਾਕੀ ਤੁਸੀਂ ਇਹਦੀ ਪ੍ਰਿੰਟਿੰਗ ਦੇਖੋ ਔਰ ਕਲਰ ਦੇਖੋ, ਅਨੀਅਨ ਜਿਹਾ ਕਲਰ ਹੈਗਾ, ਅਨੀਅਨ ਮੈਰੂਨ ਜਿਹਾ ਕਲਰ, ਬੜਾ ਪਿਆਰਾ ਜਿਹਾ ਕਲਰ ਹੈਗਾ। ਔਰ ਘੇਰਾ ਹੈਗਾ ਜਿਹੜਾ, ਉਹਦੇ ਤੇ ਤੁਹਾਨੂੰ ਇਹ ਵਾਲੀ ਐਂਕਰਿੰਗ ਮਿਲੂਗੀ, ਪਲੱਸ ਲੇਸਿੰਗ ਕੀਤੀ ਹੋਈ ਹੈ। ਇਹਦੇ 'ਚ ਲੈਂਥ ਦਾ ਕੋਈ ਚੱਕਰ ਨਹੀਂ, ਜੇ ਜ਼ਿਆਦਾ ਲੈਂਥ ਹੋਈ ਤਾਂ, ਕਿਉਂਕਿ ਇਹਦੇ ਤੇ ਲੇਸ ਇਨਸਰਟ ਕੀਤੀ ਹੈ, ਇੱਥੋਂ ਚੱਕ ਕੇ ਇਹ ਉੱਪਰ ਨੂੰ ਕੀਤਾ ਜਾ ਸਕਦਾ ਈਜ਼ੀਲੀ। ਠੀਕ ਹੈ ਜੀ, ਤੇ ਨੈਕਸਟ ਦਿਖਾਉਣੀ ਹੈ ਜੀ ਤੁਹਾਨੂੰ ਇਹਦੇ ਸਲਵਾਰ ਦੇ ਉੱਪਰ ਤੁਹਾਨੂੰ ਬੜਾ ਹੀ ਪਿਆਰਾ ਜਿਹਾ ਵਰਕ ਮਿਲਣਾ ਹੈ, ਬਹੁਤ ਸੋਹਣਾ। ਇਹ ਆ ਲਓ, ਇਹ ਹੈਗਾ ਜੀ ਇਹਦਾ ਸਲਵਾਰ ਦਾ ਵਰਕ, ਇੰਨਾ ਕੁ ਪਿਆਰਾ ਵਰਕ ਹੈ ਨਾ ਜੀ, ਪੈਚ ਵਰਕ। ਇਹ ਵਾਲਾ ਥ੍ਰੈਡ ਵਰਕ ਪਲੱਸ ਇਹ ਵਾਲਾ ਤੁਹਾਨੂੰ ਸ਼ਰਟ ਦੇ ਨਾਲ ਦੇ ਆਹ ਫਲਾਵਰ ਦੇ ਨਾਲ ਦੇ ਪੈਚ ਮਿਲਣਗੇ, ਜੋ ਇਹ ਵਾਲੇ ਫਲਾਵਰ ਦਿੱਤੇ ਹੋਏ ਨੇ ਉਹਨਾਂ ਦੇ ਨਾਲ ਦੇ ਤੁਹਾਨੂੰ ਇਹ ਪੈਚ ਮਿਲ ਰਹੇ ਨੇ। ਬਹੁਤ ਖੂਬਸੂਰਤ ਸੂਟ ਆਊਗਾ ਤੇ ਇਹ ਆਊਗਾ ਜੀ ਤੁਹਾਨੂੰ ਤਿੰਨ ਮੀਟਰ ਦੀ ਸਲਵਾਰ ਨਾਲ, ਸਲਵਾਰ ਤਿੰਨ ਮੀਟਰ ਤੇ ਸ਼ਰਟ ਢਾਈ ਮੀਟਰ ਤੇ ਦੁਪੱਟਾ ਆਊਗਾ ਚਨੌਨ ਦਾ। ਲਓ ਜੀ, ਅੱਤ ਸੂਟ ਨੇ ਜੀ, ਅੱਤ, ਬਹੁਤ ਸੋਹਣੇ ਸੂਟ। ਠੀਕ ਹੈ ਜੀ, ਲਓ, ਇਹ ਕਾਟਨ ਪਤਲੀ ਵਾਲੀ ਕਾਟਨ ਨਹੀਂ ਹੈ, ਬੜੀ ਸੋਲਿਡ ਕਾਟਨ। ਠੀਕ ਹੈ, ਸੋਲਿਡ ਕਾਟਨ ਕੀ ਗਲੇਸ ਕਾਟਨ ਹੈ ਜੀ ਇਹ, ਐਕਚੁਅਲੀ ਗਲੇਸ ਕਾਟਨ ਹੈ। ਜਿਹੜੇ ਪਹਿਲਾਂ ਦੇਖੇ ਉਹ ਵੀ ਗਲੇਸ ਕਾਟਨ ਹੈ, ਇਹ ਵੀ ਗਲੇਸ ਕਾਟਨ ਹੈ। ਠੀਕ ਹੈ, ਤੇ ਇਹਦੀ ਪ੍ਰਾਈਸ ਹੈਗੀ ਹੈ ਜੀ ਸਤਾਈ ਸੌ ਅਠਾਹਠ, ਸਤਾਈ ਸੌ ਅਠਾਹਠ ਮੈਨੂੰ ਲੱਗਦਾ, ਸਤਾਈ ਸੌ ਅਠਾਹਠ ਰੁਪਏ, ਦੋ ਸੱਤ ਛੇ ਅੱਠ। ਨੈਕਸਟ ਦੇਖੋ ਮਸਟਰਡ ਕਲਰ। ਲਓ ਜੀ, ਇਹ ਹੈਗਾ ਮਸਟਰਡ ਕਲਰ, ਬਹੁਤ ਸੋਹਣੇ ਸੂਟ ਆ ਜੀ। ਨੈਕ ਦੇ ਉੱਪਰ ਡਿਜ਼ਾਈਨਿੰਗ ਫੁੱਲ ਕੀਤੀ ਹੋਈ ਹੈ ਔਰ ਸਲਵਾਰ ਤੇ ਫੇਰ ਪੂਰੀ ਡਿਜ਼ਾਈਨਿੰਗ ਹੈ, ਨੈਕ ਤੇ ਡਿਜ਼ਾਈਨਿੰਗ ਹੈ, ਘੇਰੇ ਤੇ ਡਿਜ਼ਾਈਨਿੰਗ ਹੈ ਔਰ ਬੜੀ ਸੋਹਣੀ ਜੀ ਗਲੇਸ ਕਾਟਨ ਦੇ ਸੂਟ ਹੈਗੇ ਨੇ ਜੀ ਇਹ। ਔਰ ਇਹ ਹੈਗਾ ਜੀ ਇਹਦਾ ਸਲਵਾਰ ਦਾ ਵਰਕ, ਤਿੰਨ ਮੀਟਰ ਦੀ ਸਲਵਾਰ ਪਲੱਸ ਢਾਈ ਮੀਟਰ ਦੀ ਸ਼ਰਟ ਔਰ ਚਨੌਨ ਦਾ ਦੁਪੱਟਾ ਬਹੁਤ ਖੂਬਸੂਰਤ ਜਿਹਾ, ਜੋ ਤੁਸੀਂ ਪਹਿਲਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਸੇਮ ਹੀ ਦੁਪੱਟਾ ਆਊਗਾ ਤੇ ਪ੍ਰਾਈਸ ਹੋਊਗੀ ਦੋ ਸੱਤ ਛੇ ਅੱਠ, ਸਤਾਈ ਸੌ ਅਠਾਹਠ ਰੁਪਏ। ਅਗਲਾ ਹੈਗਾ ਜੀ ਪ੍ਰੋਪਰ ਰਸਟ ਕਲਰ। ਲਓ, ਲਓ, ਇਹ ਹੈਗਾ ਇਹਦਾ ਨੈਕ, ਬਹੁਤ ਸੋਹਣਾ ਜਿਹਾ, ਤੇ ਇਹ ਹੈਗਾ ਇਹਦਾ ਘੇਰਾ, ਠੀਕ ਹੈ ਜੀ। ਤੇ ਸਲਵਾਰ ਦਾ ਵਰਕ ਦੇਖ ਲਓ, ਚੈੱਕ ਕਰ ਲਓ। ਸਲਵਾਰ ਤੇ ਇਹ ਵਾਲਾ ਵਰਕ ਮਿਲੂਗਾ। ਗਲੇਸ ਕਾਟਨ ਦੇ ਵਿੱਚ ਸੂਟ ਰਹਿਣਗੇ। ਜਿੰਨੇ ਵੀ ਰਾਮਟੈਕਸ ਦੇ ਮੈਂ ਸੂਟ ਦਿਖਾ ਰਹੀ ਹਾਂ ਤੁਹਾਨੂੰ, ਰਾਮ ਗਲੇਸ ਕਾਟਨ 'ਚ ਹੀ ਮਿਲ ਰਹੇ ਨੇ। ਇਹ ਵਾਲਾ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਆਹ ਲਓ, ਇਹ ਹੈਗਾ ਇਹਦਾ ਦੁਪੱਟਾ। ਲਓ, ਮੈਂ ਤੁਹਾਨੂੰ ਉੱਪਰ ਤੋਂ ਇਦਾਂ ਦਿਖਾਉਂਦੀ। ਠੀਕ ਹੈ ਜੀ, ਬਹੁਤ ਖੂਬਸੂਰਤ ਦੁਪੱਟਾ ਹੈਗਾ। ਬੜੇ ਬਿਖਰਵੇਂ ਜਿਹੇ ਫਲਾਵਰ ਨੇ, ਫੋਰ ਸਾਈਡ ਲੇਸ। ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ, ਸਿੰਪਲ ਸਿਲਾਓ ਤੇ ਪਾਓ। ਕੋਈ ਡਿਜ਼ਾਈਨਿੰਗ ਦੀ ਨਹੀਂ ਲੋੜ, ਕੋਈ ਲੇਸਿੰਗ ਦੀ ਨਹੀਂ ਲੋੜ, ਸਭ ਕੁਝ ਕੀਤਾ ਹੋਇਆ। ਸਤਾਈ ਸੌ ਅਠਾਹਠ ਦੇ ਵਿੱਚ ਸੂਟ ਆ ਜਾਊਗਾ ਜੀ। ਅਗਲਾ ਸੂਟ ਦੇਖੋ। ਇਹ ਸੂਟ ਤਾਂ ਪੁੱਛੋ ਹੀ ਨਾ ਜੀ, ਇਹ ਤਾਂ ਇੱਕ ਗਹਿਣਾ ਹੀ ਆ। ਗਲੇਸ ਕਾਟਨ ਦੇ ਵਿੱਚ ਇਹ ਸੂਟ ਆ। ਜਿੰਨੇ ਵੀ ਸੂਟ ਆ ਹੁਣ ਤੱਕ ਦੇਖ ਲਏ, ਸਭ ਗਲੇਸ ਕਾਟਨ 'ਚ। ਇਹ ਛੇ ਮੀਟਰ ਕੱਪੜਾ ਆਊਗਾ ਜੀ, ਤਿੰਨ ਮੀਟਰ ਦੀ ਸਲਵਾਰ ਤੇ ਤਿੰਨ ਮੀਟਰ ਦੀ ਸ਼ਰਟ ਆਊਗੀ। ਆਪਾਂ ਬਹੁਤ ਸਾਰਾ ਸਟਾਕ ਇਹਦਾ ਮੰਗਾਇਆ ਸੀਗਾ, ਪਰ ਹੁਣ ਲਿਮਟਿਡ ਹੀ ਰਹਿ ਗਿਆ ਬਸ। ਠੀਕ ਹੈ ਜੀ, ਬਹੁਤ ਪਿਆਰਾ। ਕਲੋਜ਼ ਕਰਕੇ ਦਿਖਾ ਦੀ। ਘੇਰੇ ਤੇ ਫੇਰ ਵਰਕ ਮਿਲੂਗਾ ਹਲਕਾ ਹਲਕਾ, ਔਰ ਉੱਪਰ ਵੀ ਨੈਕ ਤੇ ਤੁਹਾਨੂੰ ਜਰੀ ਵਰਕ, ਇੱਥੇ ਆ ਕੇ ਫੇਰ ਆਊਟਲਾਈਨ ਦਿੱਤੀ ਹੋਈ ਹੈ। ਠੀਕ ਹੈ ਜੀ, ਤੇ ਇਹ ਹੈਗੀ ਇਹਦੀ ਬੈਕ ਸਾਈਡ। ਬੈਕ ਸਾਈਡ ਤੇ ਇਹ ਵਾਲਾ ਬਾਰਡਰ ਹੋਊਗਾ, ਤੇ ਇਹ ਹੈਗੀ ਇਹਦੀ ਬਾਜੂ। ਬਾਜੂ ਦਾ ਸਟੱਫ ਅੱਧਾ ਮੀਟਰ ਅਲੱਗ ਤੋਂ ਦਿੱਤਾ ਹੋਇਆ। ਸੋ ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਸਲਵਾਰ ਰਹੂਗੀ। ਗਲੇਸ ਕਾਟਨ ਦੇ ਵਿੱਚ ਸ਼ਰਟ ਰਹੂਗਾ, ਇਹ ਵਾਲੀ ਸਲਵਾਰ ਹੈ। ਖੁੱਲਾ ਡੁੱਲਾ ਕੱਪੜਾ ਮਿਲੂਗਾ ਜੀ ਤੁਹਾਨੂੰ। ਲਓ, ਇਹ ਹੈਗਾ ਇਹਦਾ ਦੁਪੱਟਾ, ਖੋਲ ਕੇ ਦਿਖਾ ਦੇਣੀ ਹੈ। ਦੁਪੱਟੇ ਬਿਲਕੁਲ ਪਿਓਰ ਚਿਨੌਨ ਦੇ ਹੈਗੇ ਨੇ, ਲਾਈਟ weight ਦੁਪੱਟੇ ਨੇ, ਕਿਉਂਕਿ ਜਿਹੜੀ ਚੀਜ਼ ਆਪਾਂ ਵੀਅਰ ਕੀਤੀ ਹੈ ਉਹਦੇ ਵਿੱਚ ਤਾਂ ਆਪਾਂ ਨੂੰ ਕੋਈ ਡਾਊਟ ਹੀ ਨਹੀਂ ਹੈਗਾ। ਆਹ ਲਓ, ਇਹ ਹੈਗਾ ਜੀ ਇਹਦਾ ਦੁਪੱਟਾ, ਬੜਾ ਹੀ ਖੂਬਸੂਰਤ। ਇਹ ਮੋਸਟ ਡਿਮਾਂਡਡ ਸੂਟਾਂ ਦੇ ਵਿੱਚੋਂ ਇੱਕ ਸੂਟ ਹੈ ਜੀ। ਠੀਕ ਹੈ ਜੀ, ਢਾਈ ਮੀਟਰ ਦਾ ਦੁਪੱਟਾ ਤੇ ਪ੍ਰਾਈਸ ਤੇਈ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ। ਨੈਕਸਟ ਦੇਖੋ, ਗ੍ਰੇ ਕਲਰ। ਸਾਰਾ ਸੂਟ ਸੇਮ ਹੈ ਜੀ, ਬਸ ਕਲਰ ਗ੍ਰੇ ਹੈ। ਇਹ ਵਾਲੇ ਚ ਤੁਹਾਨੂੰ ਦੋ ਸੂਟ ਮਿਲ ਸਕਦੇ ਆ। ਸਿਲਵਰ ਗ੍ਰੇ ਜਿਹਾ ਕਲਰ ਹੈ ਵੈਸੇ, ਪ੍ਰੋਪਰ ਉਦਾਂ ਗ੍ਰੇ ਕਲਰ ਨਹੀਂ ਹੈਗਾ, ਸਿਲਵਰ ਗ੍ਰੇ ਕਲਰ ਹੈ। ਗ੍ਰੇ ਕਲਰ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਸਕਦੇ ਆ ਇਹਦੇ ਚ, ਅਗਰ ਤੁਹਾਨੂੰ ਦੋ ਚਾਹੀਦੇ ਹੋਏ ਤਾਂ। ਠੀਕ ਹੈ, ਆਹ ਲਓ। ਤੇ ਬਾਕੀ ਬੈਕ ਸਾਈਡ ਵੀ ਪ੍ਰਿੰਟਡ ਰਹੂਗੀ, ਬੈਕ ਸਾਈਡ ਦਾ ਬਾਰਡਰ ਰਹੂਗਾ, ਔਰ ਇਹ ਰਹੂਗੀ ਜੀ ਇਹਦੀ ਬਾਜੂ, ਤੇ ਇਹ ਹੈਗਾ ਦੁਪੱਟਾ। ਆਹ ਲਓ, ਬਿਲਕੁਲ ਹਲਕਾ ਦੁਪੱਟਾ ਪਿਆ, ਬਹੁਤ ਸੋਹਣਾ, ਬੜੀ ਅੱਛੀ ਫੀਲ ਆਉਂਦੀ ਹੈ ਇਹ ਸੂਟ ਨੂੰ ਪਾ ਕੇ। ਤੇ ਪ੍ਰਾਈਸ ਹੈਗੀ ਤੇਈ ਸੌ ਪੰਜਾਹ, ਫ੍ਰੀ ਸ਼ਿਪਿੰਗ ਨਾਲ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਸੂਟ ਦੇਖੋ। ਇੱਕ ਭੈਣ ਨੇ ਤਾਂ ਆਪਾਂ ਨੂੰ ਇਹ ਸਟਿਚ ਹੋਣਾ ਵੀ ਦੇਤਾ ਸ਼ਾਰਟ ਵੀਡੀਓ ਚੋਂ, ਤੇ ਹੁਣ ਆਪਾਂ ਇੱਕ ਅੱਧਾ ਮੈਂ ਵੀ ਸਵਾ ਲੈਣਾ ਹੈ। ਤੇ ਬਸ ਆਪਣੇ ਕੋਲੇ ਇਹ ਤਿੰਨ ਸੂਟ ਸੀਗੇ। ਅਗਰ ਕਿਸੇ ਨੂੰ ਚਾਹੀਦਾ ਹੋਇਆ ਬਾਈ ਕਰ ਲਿਓ ਫਟਾਫਟ। ਬੜਾ ਖੂਬਸੂਰਤ ਸੂਟ ਹੈ, ਗਲੇਸ ਕਾਟਨ ਹੈਗੀ ਹੈ ਰਾਮਟੈਕਸ ਦੀ, ਸਾਰਾ ਵਰਕ ਹੈ।
ਆਲ ਓਵਰ ਦੇ ਵਿੱਚ ਪੰਜ ਮੀਟਰ ਸੂਟ ਆਊਗਾ। ਵਰਕ ਦੇਖੋ ਤੁਸੀਂ, ਇੰਨਾ ਪਿਆਰਾ ਵਰਕ ਹੈ। ਔਰ ਆਹ ਚੀਜ਼ ਹੈ ਜਿਹੜੀ ਉਹ ਹੋਰ ਵੀ ਸੋਹਣੀ ਹੈ। ਆਹ ਲੇਸ ਨਹੀਂ ਹੈਗੀ, ਇਹ ਸਾਰਾ ਵਰਕ ਹੈ। ਦੇਖਣ ਨੂੰ ਲੱਗਦਾ ਕਿ ਜਿਵੇਂ ਲੇਸਿੰਗ ਕੀਤੀ ਹੁੰਦੀ ਹੈ। ਤੇ ਇਹ ਵਾਲਾ ਜਿਹੜਾ ਹੈਗਾ ਵਿੱਚ ਸੀਕੁਐਂਸ ਵਰਕ ਹੈ ਜਿਹੜਾ ਸ਼ਾਈਨ ਕਰਦਾ, ਬੜਾ ਪਿਆਰਾ ਲੱਗਦਾ। ਇਸ ਚੀਜ਼ ਬਹੁਤ ਸੋਹਣੀ ਬਣ ਕੇ ਆਈ ਹੈ। ਤੇ ਨੀਚੇ ਘੇਰੇ ਤੇ ਫਿਰ ਤੁਹਾਨੂੰ ਆਹ ਵਾਲਾ ਸੀਕੁਐਂਸ ਵਰਕ ਮਿਲੂਗਾ। ਤੇ ਇਹ ਹੈਗੀ ਹੈ ਜੀ ਲੇਸ ਇਨਸਰਟ ਕੀਤੀ ਹੋਈ, ਠੀਕ ਹੈ। ਤੇ ਅੱਗੇ ਹੈ ਇਹਦਾ ਬਾਜੂ ਦਾ ਵਰਕ। ਆਹ ਲਓ, ਬਹੁਤ ਪਿਆਰੀ ਬਾਜੂ, ਠੀਕ ਹੈ। ਤੇ ਇਹ ਹੈ ਦੁਪੱਟਾ। ਦੁਪੱਟੇ ਦੀ ਇੱਕ ਖਾਸੀਅਤ ਹੈ ਕਿ ਦੁਪੱਟੇ ਦੀ ਜਿਹੜੀ ਕੰਨੀ ਹੈ ਨਾ, ਕੰਨੀਆਂ ਦੇ ਉੱਪਰ ਤੁਹਾਨੂੰ ਇਹ ਵਾਲਾ ਸੀਕੁਐਂਸ ਵਰਕ ਹੀ ਮਿਲਣਾ ਹੈ ਜਿਹੜਾ ਤੁਹਾਨੂੰ ਪੈਨਲ ਦੇ ਵਿੱਚ ਮਿਲ ਰਿਹਾ ਸੀ। ਸਾਰੇ ਦੇ ਵਿੱਚ ਇਸ ਤਰ੍ਹਾਂ ਦੀ ਬੂਟੀ ਔਰ ਪੱਲਿਆਂ ਦੇ ਉੱਪਰ ਇਹ ਵਾਲੀ ਲੇਸ। ਤੇ ਹੁਣ ਮੈਂ ਖੋਲ ਕੇ ਦਿਖਾ ਦੇਣੀ ਹੈ। ਆਹ ਲਓ, ਢਾਈ ਮੀਟਰ ਦਾ ਚਨੌਨ ਦਾ ਦੁਪੱਟਾ, ਸਾਰੇ 'ਚ ਬੂਟੀ ਔਰ ਕੰਨੀਆਂ ਤੇ ਸੀਕੁਐਂਸ ਵਰਕ ਪਲੱਸ ਪੱਲਿਆਂ ਤੇ ਲੇਸ। ਇਹ ਸੂਟ ਹੈਗਾ ਸਤਾਈ ਸੌ ਪਚਾਨਵੇਂ ਦਾ ਤੇ ਪ੍ਰਾਈਸ ਹੈਗੀ ਬਿਲਕੁਲ ਆ, ਸ਼ਿਪਿੰਗ ਹੈਗੀ ਬਿਲਕੁਲ ਫ੍ਰੀ। ਲਓ ਜੀ, ਹੁਣ ਆਪਾਂ ਤੁਹਾਨੂੰ ਕੁਝ ਕੁ ਸੂਟ ਦਿਖਾਵਾਂਗੇ ਵਿਦਆਊਟ ਦੁਪੱਟਾ, ਪਰ ਰਾਮਟੈਕਸ ਦੇ ਸੂਟ ਰਹਿਣਗੇ ਤੇ ਗਲੇਸ ਕਾਟਨ 'ਚ ਹੀ ਰਹਿਣਗੇ। ਲਓ ਜੀ, ਇਹ ਸਰਦੀਆਂ ਦੇ ਵਿੱਚ ਆਪਾਂ ਤੁਹਾਨੂੰ ਪਸ਼ਮੀਨੇ 'ਚ ਵੀ ਦਿੱਤੇ ਸੀਗੇ, ਇੰਨੇ ਲਾਈਕ ਕੀਤੇ ਸੀ ਭੈਣਾਂ ਨੇ ਇਹ, ਪਰ ਆਪਣੇ ਕੋਲੇ ਸਟਾਕ ਖਤਮ ਹੋ ਚੁੱਕਿਆ ਸੀ। ਆਹ ਲਓ। ਲਓ ਜੀ, ਰਾਮਟੈਕਸ ਦੀ ਗਲੇਸ ਕਾਟਨ, ਬਹੁਤ ਖੂਬਸੂਰਤ ਕਲਰ, ਬਲੂ ਜਿਹਾ ਕਲਰ ਹੈਗਾ, ਪੈਟਰੋਲ ਬਲੂ ਜਿਹਾ ਕਲਰ ਹੈਗਾ ਜੀ, ਤੇ ਪ੍ਰਿੰਟ ਬਹੁਤ ਸੋਹਣਾ। ਜੇ ਤੁਸੀਂ ਇਹਨਾਂ ਦੇ ਪਲਾਜ਼ੋ ਤੇ ਕੁੜਤੇ ਬਣਾ ਕੇ ਪਾਓਗੇ ਨਾ, ਬਸ ਪੁੱਛੋ ਹੀ ਨਾ, ਫਿਰ ਤਾਂ ਇਹ ਬਹਿ ਜਾ ਬਹਿ ਜਾ ਹੋ ਜੂ। ਇਹਦੀ ਡਿਜ਼ਾਈਨਿੰਗ ਕਰਿਓ, ਬਟਨ ਵਗੈਰਾ ਲਾ ਕੇ, ਕਾਲਰ ਲਾ ਕੇ, ਕਿਆ ਬਾਤ ਹੈ, ਬੜੇ ਖੂਬਸੂਰਤ ਸੂਟ ਬਣਨੇ ਆ। ਜਾਂ ਸਟ੍ਰੇਟ ਸਲਵਾਰ ਨਾਲ ਬਣਾਇਓ, ਹੋਰ ਵੀ ਸੋਹਣੇ ਲੱਗਣੇ ਆ। ਬਾਕੀ ਜਿਹੜੀਆਂ ਭੈਣਾਂ ਨਹੀਂ ਪਾਉਂਦੀਆਂ ਪਲਾਜ਼ੋ ਵਗੈਰਾ ਤੇ ਉਹ ਸੂਟ ਪਾ ਸਕਦੀਆਂ ਨੇ। ਇੱਕ ਹਜ਼ਾਰ ਸੱਠ ਦੇ ਵਿੱਚ ਸੂਟ ਆਊਗਾ ਜੀ ਤੇ ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਲਓ ਜੀ, ਕਲਰ ਨੋਟ ਕਰਦੇ ਜਾਇਓ, ਮਹਿੰਦੀ ਕਲਰ। ਲਓ, ਬਹੁਤ ਪਿਆਰਾ ਜਿਹਾ ਮਹਿੰਦੀ ਕਲਰ, ਇਸ ਤਰ੍ਹਾਂ ਬਣ ਕੇ ਸੂਟ ਰੈਡੀ ਹੋ ਜਾਊਗਾ ਤੁਹਾਡਾ। ਲਓ ਜੀ, ਨੈਕਸਟ ਦੇਖਿਓ ਬਲੈਕ ਕਲਰ। ਆ ਲਓ ਜੀ, ਲਓ, ਠੀਕ ਹੈ ਜੀ। ਅੱਤ ਸੂਟ ਨੇ ਜੀ ਅੱਤ, ਹਰੇਕ ਡਿਜ਼ਾਈਨ ਦੇ ਵਿੱਚੋਂ ਤੁਹਾਨੂੰ ਦੋ ਸੂਟ ਮਿਲਣੇ ਆ, ਫਟਾਫਟ ਚੱਕ ਲਿਓ। ਨੈਕਸਟ ਦੇਖੋ, ਇਹ ਵਾਲਾ ਰਸਟ ਜਿਹਾ ਕਲਰ ਹੈਗਾ, ਕਾਫੀ ਜਿਹਾ ਕਲਰ ਹੈ, ਵੈਸੇ ਕਾਫੀ ਬਰਾਊਨ ਕਲਰ ਹੈ, ਰਸਟ ਨਹੀਂ ਹੈਗਾ ਇਹ। ਲਓ ਜੀ, ਕਾਫੀ ਬਰਾਊਨ, ਠੀਕ ਹੈ, ਖੂਬਸੂਰਤ ਕਲਰ, ਖੂਬਸੂਰਤ ਪ੍ਰਿੰਟ। ਨੈਕਸਟ ਦੇਖੋ, ਹੁਣ ਆਪਾਂ ਤੁਹਾਨੂੰ ਥੋੜੇ ਜਿਹੇ ਸੂਟ ਆ ਜਿਹੜੇ ਉਹ ਡਿਸਕਾਊਂਟ ਦੇ ਵਿੱਚ ਦਿਖਾਵਾਂਗੇ। ਆਹ ਲਓ ਜੀ, ਇਹ ਸੂਟ ਤੁਹਾਨੂੰ ਡਿਸਕਾਊਂਟ 'ਚ ਮਿਲੂਗਾ। ਜਾਰਜਟ ਦਾ ਸੂਟ ਹੈਗਾ, ਪਰ ਮਿਲ ਰਿਹਾ ਤੁਹਾਨੂੰ ਇਹ ਡਿਸਕਾਊਂਟ ਦੇ ਵਿੱਚ ਅੱਜ।
ਇਹ ਲੋ, ਕਲਰ ਬੜਾ ਸੋਹਣਾ, ਪਿਸਤਾ ਜਿਹਾ ਕਲਰ ਇਹਦਾ। ਲੋ ਜੀ, ਬਹੁਤ ਖੂਬਸੂਰਤ ਕਲਰ ਤੇ ਬਹੁਤ ਸੋਹਣਾ ਪ੍ਰਿੰਟ। ਦੇਖ ਲਓ ਤੁਸੀਂ, ਕਲਰ ਮਿੱਠਾ ਮਿੱਠਾ ਜਿਹਾ ਹੈਗਾ। ਤੇ ਇਹ ਤੁਹਾਨੂੰ ਸੂਟ ਮਿਲਣਾ ਜੀ ਅੱਜ ਸੱਤ ਸੌ ਦੇ ਵਿੱਚ ਡਿਸਕਾਊਂਟ ਤੇ, ਫ੍ਰੀ ਸ਼ਿਪਿੰਗ ਨਾਲ। ਜਿਹੜੇ ਜਿਹੜੇ ਡਿਸਕਾਊਂਟ ਦੇ ਸੂਟ ਹੈ, ਹੁਣ ਮੈਂ ਲਾਸਟ ਤੇ ਤੁਹਾਨੂੰ ਉਹੀ ਦਿਖਾ ਰਹੀ ਹਾਂ। ਤੇ ਇਹ ਵਾਲਾ ਸੂਟ ਦੇਖੋ ਤੁਸੀਂ, ਕਾਟਨ ਦਾ ਸੂਟ ਹੈ ਜੀ ਇਹ, ਬਿਲਕੁਲ ਕਾਟਨ ਦੇ ਵਿੱਚ ਆਊਗਾ, ਪਰ ਜਿਹੜੀ ਕਾਟਨ ਹੈਗੀ ਹੈ ਉਹ ਟ੍ਰਾਂਸਪੇਰੈਂਟ ਨਹੀਂ ਹੈਗੀ, ਸੀ ਥਰੂ ਬਿਲਕੁਲ ਨਹੀਂ ਹੈਗੀ। ਤੁਸੀਂ ਆਰਾਮ ਨਾਲ ਵੀਅਰ ਕਰ ਸਕਦੇ ਹੋ ਇਹਨੂੰ ਵਿਦਆਊਟ ਲਾਈਨਿੰਗ। ਗਰਮੀਆਂ ਦੇ ਵਿੱਚ ਬੜੀ ਅੱਛੀ ਰਹਿੰਦੀ ਹੈ, ਸੋਹਣੀ ਕਾਟਨ ਹੈਗੀ ਹੈ। ਆ ਦੇਖੋ, ਮੈਂ ਨੀਚੇ ਤੁਹਾਨੂੰ ਦਿਖਾ ਦੇਣੀ ਹੱਥ ਰੱਖ ਕੇ, ਬਿਲਕੁਲ ਵੀ ਟ੍ਰਾਂਸਪੇਰੈਂਟ ਨਹੀਂ ਹੈਗਾ ਇਹ, ਠੀਕ ਹੈ ਜੀ। ਤੇ ਇਹਦੇ ਜਿਹੜੇ ਫਰੰਟ ਦੇ ਉੱਪਰ ਆ ਪੈਚ ਲੱਗਿਆ ਹੋਇਆ ਨਾ, ਉਹਦੇ ਉੱਪਰ ਸਾਰੇ ਹੈਂਡ ਵਰਕ ਹੈ, ਟੋਟਲੀ ਹੈਂਡ ਵਰਕ ਹੋਇਆ ਹੋਇਆ। ਬੜਾ ਖੂਬਸੂਰਤ ਸੂਟ ਨੇ ਜੀ ਇਹ, ਡਿਜ਼ਾਈਨਰ ਜਿਹੇ ਸੂਟ ਨੇ ਔਰ ਗਰਲਿਸ਼ ਲੁੱਕ ਦੇ। ਔਰ ਘੇਰਾ ਦੇਖੋ ਤੁਸੀਂ, ਘੇਰਾ ਉਸ ਤੋਂ ਵੀ ਸੋਹਣਾ, ਸਾਰੇ ਦੇ ਵਿੱਚ ਹੈਂਡ ਵਰਕ ਹੈ ਜੀ। ਆ ਦੇਖੋ ਤੁਸੀਂ, ਜਿੰਨਾ ਵੀ ਤੁਹਾਨੂੰ ਦਿਖ ਰਿਹਾ ਪੂਰਾ ਹੈਂਡ ਵਰਕ ਹੈ। ਤੇ ਬੈਕ ਸਾਈਡ ਤੇ ਇਹਦੀ ਸਲਵਾਰ ਆ ਜਿਹੜੀ ਉਹ ਅਟੈਚ ਹੋਈ ਹੋਈ ਹੈ। ਸਲਵਾਰ ਦਿਖਾ ਦੇਣੀ ਆ, ਆਹ ਵਾਲੀ ਸਲਵਾਰ ਹੈਗੀ ਹੈ, ਬਿਲਕੁਲ ਸੀ ਥਰੂ ਨਹੀਂ ਹੈਗੀ, ਠੀਕ ਹੈ ਜੀ। ਤੇ ਇਹ ਵਾਲੀ ਇਹਦੀ ਬੈਕ ਸਾਈਡ ਰਹੂਗੀ। ਹੁਣ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ ਇਹਦਾ। ਲਓ ਜੀ, ਦੁਪੱਟਾ ਉਸ ਤੋਂ ਵੀ ਸੋਹਣਾ। ਲਓ ਲਓ ਜੀ, ਮਸਲੀਨ ਦਾ ਦੁਪੱਟਾ ਔਰ ਬੜਾ ਸੋਹਣਾ ਜਿਹਾ, ਸਾਰੇ ਲੇਸਿੰਗ ਵਗੈਰਾ ਕੀਤੀ ਹੋਈ ਹੈ। ਦੁਪੱਟਾ ਰਹੂਗਾ ਸਵਾ ਦੋ ਮੀਟਰ, ਚੌੜਾਈ ਪੂਰੀ ਹੈ, ਲੈਂਥ ਆ ਜਿਹੜੀ ਉਹ ਸਵਾ ਦੋ ਮੀਟਰ ਰਹੂਗੀ। ਤੇ ਪ੍ਰਾਈਸ ਆਪਾਂ ਤੁਹਾਨੂੰ ਦੱਸ ਦਿੰਦੇ ਆ ਜੀ, ਸੂਟ ਹੈਗਾ ਤੇਰਾਂ ਸੌ ਪਚਾਨਵੇਂ ਦਾ ਤੇ ਸ਼ਿਪਿੰਗ ਬਿਲਕੁਲ ਫ੍ਰੀ। ਸਿੰਗਲ ਸੂਟ ਹੈ ਜੀ ਇਹ। ਲਓ ਜੀ, ਅਗਲਾ ਦੇਖ ਲਓ, ਇਹ ਵੀ ਆਪਣੇ ਕੋਲੇ ਇਕੱਲਾ ਹੀ ਸੂਟ ਹੈ। ਲਓ ਜੀ, ਇਹ ਵੀ ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ, ਬੜੇ ਪਿਆਰੇ ਜੀ। ਤੇ ਇਹ ਵੀ ਸੀ ਥਰੂ ਬਿਲਕੁਲ ਨਹੀਂ ਹੈਗਾ, ਇਦਾਂ ਹੀ ਪਾਓ ਤੁਸੀਂ ਵਿਦਆਊਟ ਲਾਈਨਿੰਗ। ਔਰ ਆ ਦੇਖੋ ਤੁਸੀਂ ਇਹਦਾ ਨੈਕ, ਨੈਕ ਦੇ ਉੱਪਰ ਲੇਸਿੰਗ ਕੀਤੀ ਹੋਈ ਹੈ, ਜਿੰਨੀ ਵੀ ਤੁਹਾਨੂੰ ਦਿਖ ਰਹੀ ਸਾਰੀ ਲੇਸਿੰਗ ਹੈ। ਔਰ ਇਹ ਵਾਲਾ ਤੁਹਾਨੂੰ ਇੱਕ ਲਟਕਣ ਮਿਲੂਗਾ, ਬੜਾ ਪਿਆਰਾ ਲੱਗਦਾ, ਕੁੜੀਆਂ ਦੇ ਪਾਉਣ ਵਾਲੇ ਸੂਟ ਨੇ ਜੀ। ਤੇ ਇਹ ਹੈਗੀ ਹੈ ਜੀ ਇਹਦੀ ਘੇਰੇ ਦੀ ਲੇਸ, ਬੜੀ ਪਿਆਰੀ ਲੇਸ ਹੈ, ਲਓ, ਠੀਕ ਹੈ। ਤੇ ਇਹ ਹੈ ਬਾਜੂ, ਸੈਮੀ ਸਟਿਚ ਜਿਹਾ ਸੂਟ ਹੈ ਜੀ ਇਹ। ਆਹ ਲਓ, ਇਹ ਹੈਗਾ ਇਹਦਾ ਬਾਜੂ, ਠੀਕ ਹੈ। ਬਾਜੂ ਤੇ ਫਿਰ ਲੇਸਿੰਗ ਕੀਤੀ ਹੋਈ ਹੈ, ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਸਿੰਪਲ ਸਿਲਾਉਣਾ ਤੇ ਪਾਉਣਾ। ਇਹ ਹੈਗੀ ਇਹਦੀ ਸਲਵਾਰ ਜੀ, ਲਓ ਢਾਈ ਢਾਈ ਆ ਢਾਈ ਮੀਟਰ ਦੀ ਰਹੂਗੀ। ਆਹ ਤੁਹਾਨੂੰ ਸੈਮੀ ਸਟਿਚ ਕੀਤਾ ਹੀ ਹੋਇਆ ਜੀ, ਇਹ ਤਾਂ ਇਹਦਾ ਕੁਝ ਕਰਨਾ ਹੀ ਨਹੀਂ ਹੈਗਾ। ਤੇ ਇਹ ਹੈਗੀ ਆ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ, ਚੌੜਾਈ ਪੂਰੀ ਰਹੂਗੀ ਪੂਰੀ, ਸਾਰੇ ਚ ਵਰਕ, ਜਿੰਨਾ ਵੀ ਦਿਖ ਰਿਹਾ ਸਾਰਾ ਵਰਕ ਵਾਲਾ। ਤੇ ਫੋਰ ਸਾਈਡ ਲੇਸਿੰਗ ਤੇ ਲੈਂਥ ਹੋਊਗੀ ਸਵਾ ਦੋ, ਚੌੜਾਈ ਪੂਰੀ ਹੋਊਗੀ। ਤੇ ਪ੍ਰਾਈਸ ਹੈਗੀ ਸਾਢੇ ਗਿਆਰਾਂ ਸੌ, ਸ਼ਿਪਿੰਗ ਬਿਲਕੁਲ ਫ੍ਰੀ।
ਲਓ ਜੀ, ਇੱਕ ਸੂਟ ਤੁਹਾਨੂੰ ਆਹ ਦਿਖਾਵਾਂਗੇ, ਇਹ ਵੀ ਤੁਹਾਨੂੰ ਮਿਲੂਗਾ ਡਿਸਕਾਊਂਟ ਤੇ। ਆਹ ਲਓ, ਇਹ ਏਕੇ ਟੈਕਸ ਦਾ ਸੂਟ ਹੈ ਜੀ। ਇਹ ਬੜੀ ਸੋਹਣੀ ਜੀ ਕਾਟਨ ਹੈਗੀ ਹੈ, ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈਗੇ ਨੇ ਇਹ, ਬਿਲਕੁਲ ਸੀ ਥਰੂ ਨਹੀਂ ਮਿਲ ਹੋਣਗੇ ਇਹ। ਤੇ ਇਹ ਹੈਗੀ ਨੈਗੇਟਿਵ ਪ੍ਰਿੰਟ ਦੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ, ਸਾਢੇ ਸੱਤ ਸੌ ਦੇ ਵਿੱਚ ਸੂਟ ਆ ਜਾਊਗਾ ਜੀ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਹੈਗਾ ਇਹ ਵਾਲਾ ਇਟਾਲੀਅਨ ਵੂਲ ਪਸ਼ਮੀਨੇ ਦਾ ਸੂਟ ਹੈ। ਇੱਕ ਦੋ ਸੂਟ ਮੈਂ ਤੁਹਾਨੂੰ ਪਸ਼ਮੀਨੇ ਦਿਖਾ ਦਿੰਦੀ ਹਾਂ ਜਿਹੜੇ ਡਿਸਕਾਊਂਟ ਤੇ ਦੇਣੇ ਆ ਅਸੀਂ ਤੁਹਾਨੂੰ, ਕਿਉਂਕਿ ਜੋ ਵੀ ਸਾਡੇ ਕੋਲੇ ਬਚਿਆ ਹੈਗਾ ਤੁਹਾਨੂੰ ਨਾਲ ਨਾਲ ਦਿਖਾ ਦਿੰਦੇ ਆ। ਆਹ ਲਓ, ਇਹ ਹੈਗਾ ਜੀ ਇੱਕ ਸੂਟ ਇਟਾਲੀਅਨ ਵੂਲ, ਬੜਾ ਖੂਬਸੂਰਤ ਜਿਹਾ ਹੈਗਾ, ਥਿੱਕ ਵਾਲਾ ਹੈਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈਗਾ ਤੇ ਲੂਈ ਇਹਦੇ ਤੇ ਨਹੀਂ ਆਉਂਦੀ। ਤੇ ਇਹ ਹੈਗੀ ਇਹਦੀ ਸਲਵਾਰ, ਛੋਟੀ ਛੋਟੀ ਬੂਟੀ ਦੀ ਸਲਵਾਰ। ਸਾਢੇ ਸੱਤ ਸੌ ਦਾ ਸੂਟ ਹੈ ਡਿਸਕਾਊਂਟ ਤੇ। ਤੇ ਲਓ ਜੀ, ਅਗਲਾ ਦੇਖੋ, ਇਹ ਰਾਮਟੈਕਸ ਦਾ ਸੂਟ ਮਿਲੂਗਾ ਸਿੰਗਲ ਪੀਸ। ਲਓ, ਆਹ ਲਓ ਜੀ, ਬਲੂ ਦੇ ਵਿੱਚ ਸਿੰਗਲ ਪੀਸ। ਠੀਕ ਹੈ, ਇਹ ਹਜ਼ਾਰ ਰੁਪਏ ਦਾ, ਇਹ ਵੀ ਡਿਸਕਾਊਂਟ ਤੇ ਹੈ। ਤੇ ਇੱਕ ਪੀਸ, ਇੱਕ ਕਲਰ ਤੁਹਾਨੂੰ ਇਹਦੇ ਚ ਹੋਰ ਮਿਲ ਜੂਗਾ। ਲਓ ਜੀ, ਇਹ ਵੀ ਤੁਹਾਨੂੰ ਕੱਲਾ ਪੀਸ ਮਿਲੂਗਾ, ਕਿਉਂਕਿ ਇੱਕ ਸੂਟ ਕਿਸੇ ਭੈਣ ਨੇ ਇਹਦੇ ਚ ਲਿਆ ਹੋਇਆ ਤੇ ਉਹ ਮੈਂ ਕੱਟਣਾ ਹੈ ਹਜੇ। ਲਓ ਜੀ, ਇਹ ਥੋੜਾ ਜਿਹਾ ਕਾਫੀ ਬਰਾਊਨ ਜਿਹਾ ਕਲਰ ਹੈਗਾ, ਕੱਟਣ ਲੱਗੀ ਸੀ ਤੇ ਖਲਾਰਾ ਪੈ ਗਿਆ। ਆਹ ਲਓ ਜੀ, ਇਦਾਂ ਹੀ ਦੇਖ ਲਓ, ਇਹ ਵਾਲੀ ਇਹਦੀ ਸਲਵਾਰ ਰਹੂਗੀ। ਠੀਕ ਹੈ, ਇਹ ਵੀ ਹਜ਼ਾਰ ਦਾ, ਇਹ ਵੀ ਰਾਮਟੈਕਸ ਦਾ ਸੂਟ ਹੈ। ਲਓ ਜੀ, ਇਹ ਤੁਹਾਨੂੰ ਦੋ ਸੂਟ ਮਿਲ ਸਕਦੇ ਆ। ਕਿਸੇ ਭੈਣ ਨੇ ਮੈਥੋਂ ਮੰਗਿਆ ਵੀ ਸੀਗਾ ਇੱਕ ਦਿਨ ਤੇ ਮੈਨੂੰ ਪਤਾ ਨਹੀਂ ਸੀਗਾ ਵੀ ਪਿਆ ਹੈਗਾ ਕਿ ਨਹੀਂ। ਆਹ ਲਓ, ਆਹ ਲਓ ਜੀ, ਇਹ ਸੂਟ ਹੈਗਾ ਰਾਮਟੈਕਸ ਦਾ। ਦੇਖ ਲਓ ਤੁਸੀਂ, ਕਲਰ ਥੋੜਾ ਆਰਮੀ ਕਲਰ ਜਿਹਾ ਲੱਗ ਰਿਹਾ। ਤੇ ਇਹ ਵੀ ਹਜ਼ਾਰ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਆਹ ਦੇਖੋ, ਇਹ ਵੀ ਰਾਮਟੈਕਸ ਦਾ, ਇਹ ਕਾਟਨ ਦਾ ਸੂਟ ਹੈ ਜੀ, ਗਰਮੀ ਵਾਲਾ ਸੂਟ ਹੈ, ਬਰੀਕ ਪ੍ਰਿੰਟ। ਆਹ ਲਓ, ਬੜਾ ਸੋਹਣਾ ਬਰੀਕ ਬੂਟੀ ਦਾ ਸੂਟ ਹੈ, ਮਸਟਰਡ ਕਲਰ। ਆਹ ਲਓ, ਠੀਕ ਹੈ, ਬਹੁਤ ਖੂਬਸੂਰਤ। ਇਹ ਸੂਟ ਮਿਲੂਗਾ ਜੀ ਤੁਹਾਨੂੰ ਇੱਕ ਹਜ਼ਾਰ ਦਾ, ਰਾਮਟੈਕਸ ਦਾ ਸੂਟ ਇੱਕ ਹਜ਼ਾਰ ਦੇ ਵਿੱਚ ਮਿਲ ਜੂਗਾ। ਅਗਲਾ ਦੇਖੋ, ਕਾਟਨ ਦਾ ਸੂਟ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ ਕਾਟਨ ਦਾ, ਕੈਮਰਿਕ ਕਾਟਨ ਦੀ ਸ਼ਰਟ ਹੈਗੀ ਆ ਇਹ। ਤੇ ਇਹਨਾਂ ਦੇ ਵੀ ਜਿਵੇਂ ਕੁੜਤੇ ਜੇ ਬਣਾਓ ਨਾ, ਬੜੇ ਪਿਆਰੇ ਲੱਗਦੇ ਨੇ ਜੀ ਇਹ ਗਰਮੀਆਂ 'ਚ ਪਾਉਣ ਲਈ, ਬਹੁਤ ਸੋਹਣੇ ਲੱਗਦੇ ਆ। ਤੇ ਸਲਵਾਰ ਦੇਖੋ ਇਹਦੇ ਨਾਲ ਤੁਸੀਂ, ਇਹ ਵਾਲੀ ਇਹਦੇ ਨਾਲ ਸਲਵਾਰ ਰਹੂਗੀ। ਲਓ ਸਲਵਾਰ ਦੇਖੋ, ਚਾਹੇ ਤੁਸੀਂ ਇਹਨੂੰ, ਇਹ ਨਾ ਦੂਜੀ ਹੁੰਦੀ ਹੈ ਇਹ ਜਿਹਨੂੰ ਆਪਾਂ ਕੱਚੀ ਕਾਟਨ ਜੀ ਕਹਿ ਦਿੰਦੇ ਆ ਜਾਂ ਮਲ ਕਾਟਨ ਕਹਿ ਦਿੰਦੇ ਆ, ਉਹ ਵਾਲੀ ਹੈ ਸਲਵਾਰ। ਤੁਸੀਂ ਥੋੜੀ ਜਿਹੀ ਲਾਈਨਿੰਗ ਲਾ ਕੇ ਬਣਵਾ ਲਿਓ ਜਾਂ ਫਰੰਟ ਤੇ ਪੌਂਚੇ ਤੇ ਲਾਈਨਿੰਗ ਲਾ ਲਿਓ, ਜੇ ਪਲਾਜ਼ੋ ਬਣਾਓਗੇ ਤਾਂ ਉਹਦੇ ਤੇ ਤੁਸੀਂ ਲਾਈਨਿੰਗ ਲਾ ਲਿਓ। ਤੇ ਇਹ ਵਾਲੀ ਡਿਜ਼ਾਈਨਿੰਗ ਹੈਗੀ ਹੈ ਜੀ ਇਹਦੇ ਤੇ। ਇਹ ਮੇਰੇ ਖਿਆਲ ਹੈ ਵੱਡੇ ਪਨੇ ਦੀ ਹੈਗੀ ਹੈ, ਹਾਂ ਵੱਡੇ ਪਨੇ ਦਾ। ਤੇ ਇਹ ਹੋਊਗੀ ਦੋ ਮੀਟਰ ਵੱਡੇ ਪਨੇ ਦੀ, ਠੀਕ ਹੈ ਜੀ। ਤੇ ਆਹ ਲਓ, ਇਹ ਸੂਟ ਤੁਹਾਨੂੰ ਬਹੁਤ ਘੱਟ ਰੇਂਜ ਦੇ ਵਿੱਚ ਮਿਲਣ ਵਾਲਾ, ਅੱਠ ਸੌ ਦੇ ਵਿੱਚ ਮਿਲ ਜੂਗਾ ਜੀ ਫ੍ਰੀ ਸ਼ਿਪਿੰਗ ਦੇ ਨਾਲ। ਕਲਰ ਬਹੁਤ ਸੋਹਣਾ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।